ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਲਾਈਨਿੰਗ ਵਾਲੇ ਸੂਟ ਤੇ ਆਹ ਵਾਲੀ ਜਿਹੜੀ ਆਪਾਂ ਗੋਲਡਨ ਪਾਈਪਿੰਗ ਲਾਉਣੇ ਹੁੰਦੇ ਆ, ਉਹ ਲਾਉਣ ਦਾ ਤਰੀਕਾ ਵੀ ਆਪਾਂ ਗੋਲਡਨ ਪਾਈਪਿੰਗ ਕਿਸ ਤਰ੍ਹਾਂ ਅਟੈਚ ਕਰਨੀ ਹੈ। ਇਸ ਤਰ੍ਹਾਂ ਲਾਈਨਿੰਗ ਵਾਲਾ ਸੂਟ ਆਪਾਂ ਸਟਿਚ ਕਰ ਲਿਆ ਜੀ। ਹੁਣ ਆਪਾਂ ਇਹਦੀ ਪਾਈਪਿੰਗ ਲਾਉਣੀ ਆ। ਪਾਈਪਿੰਗ ਲਾਉਣ ਵਾਸਤੇ ਆਪਾਂ ਜਿੱਥੇ ਜਿੱਥੇ ਪਾਈਪਿੰਗ ਲਾਉਣੀ ਆ ਘੇਰੇ ਤੇ, ਉੱਥੇ ਨਿਸ਼ਾਨੀਆਂ ਲਾ ਲਈਆਂ ਜੀ। ਹੁਣ ਆਪਾਂ ਇਹਦੇ ਤੇ ਪਾਈਪਿੰਗ ਅਟੈਚ ਕਰਾਂਗੇ। ਪਾਈਪਿੰਗ ਕਿਸ ਤਰ੍ਹਾਂ ਅਟੈਚ ਕਰਨੀ? ਆਹ ਵਾਲੀ ਆਪਾਂ ਗੋਲਡਨ ਪਾਈਪਿੰਗ ਲਈ ਆ। ਇਸ ਤਰ੍ਹਾਂ ਇਹਦੇ ਵਿੱਚ ਜਿਵੇਂ ਕਮੀਜ਼ ਦੇ ਵਿੱਚ ਵਰਕ ਸੀਗਾ, ਉਸ ਤਰ੍ਹਾਂ ਆਪਾਂ ਪਾਈਪਿੰਗ ਲੈ ਕੇ ਇਹਦੇ ਆਪਾਂ ਘੇਰੇ ਤੇ ਲਾਵਾਂਗੇ। ਆਹ ਵਾਲਾ ਆਪਣਾ ਘੇਰਾ ਹੈ, ਇੱਥੇ ਆਪਾਂ ਇਸ ਤਰ੍ਹਾਂ ਰੱਖਾਂਗੇ ਪਾਈਪਿੰਗ ਨੂੰ, ਗੋਲਡਨ ਪਾਈਪਿੰਗ ਨੂੰ ਇਸ ਤਰ੍ਹਾਂ ਰੱਖ ਕੇ ਆਪਾਂ ਪਹਿਲਾਂ ਇੱਕ ਸਿਲਾਈ ਲਾਵਾਂਗੇ। ਇੱਕ ਪੈਰ ਚੜਾ ਲਿਆ ਆਪਾਂ, ਇੱਕ ਪੈਰ ਦੇ ਨਾਲ ਬਿਲਕੁਲ ਨਾਲ ਨਾਲ ਲੱਗਦੀ ਹੈ ਸਿਲਾਈ ਤੇ ਨਾਲੇ ਫਿਨਿਸ਼ਿੰਗ ਦੇ ਨਾਲ ਜਿਹੜੀ ਆਪਣੀ ਸਿਲਾਈ ਹੈਗੀ ਉਹ ਫਿਨਿਸ਼ਿੰਗ ਦੇ ਨਾਲ ਲੱਗਦੀ ਹੈ ਸਿਲਾਈ, ਜਮਾ ਨਾਲ ਨਾਲ ਪਾਈਪਿੰਗ ਦੇ, ਤੇ ਬਹੁਤ ਸਫਾਈ ਆਉਂਦੀ ਹੈ। ਇਹਦੇ ਨਾਲ ਹੀ ਮੈਂ ਲਾਉਣੀ ਹੁੰਦੀ ਹੈ ਇੱਕ ਪੈਰ ਚੜਾ ਕੇ। ਇਸ ਤਰ੍ਹਾਂ ਆਪਾਂ ਥੱਲਿਓਂ ਜੀ ਆਹ ਵਾਲੀ ਲਾਈਨਿੰਗ ਜਿਹੜੀ ਲੱਗੀ ਹੋਈ ਹੈ, ਇਹਦਾ ਵੀ ਧਿਆਨ ਰੱਖਣਾ ਗਾ ਵੀ ਇਹ ਆਪਣੀ ਸਹੀ ਤਰੀਕੇ ਨਾਲ ਵਿੱਚ ਆਵੇ। ਇਸ ਤਰ੍ਹਾਂ ਆਪਾਂ ਸਿਲਾਈ ਲਾਉਣੀ ਆ। ਹਿੱਪ ਕੋਲੇ ਜਾ ਕੇ ਆਪਾਂ ਇਸ ਤਰ੍ਹਾਂ ਇਹਦੇ ਪਿੱਛੇ ਇੱਥੇ ਆਪਾਂ ਇਹਦੇ ਪਿੱਛੇ ਲੈ ਕੇ ਜਾਵਾਂਗੇ ਜੀ। ਹਿੱਪ ਕੋਲੇ ਜਾ ਕੇ ਆਪਾਂ ਪਿੱਛੇ ਲਿਜਾ ਕੇ ਇਹਦੇ ਪਾਈਪਿੰਗ ਇੱਥੋਂ ਆਪਾਂ ਕੱਟ ਕਰ ਦਾਂਗੇ। ਹਾਂਜੀ, ਹੁਣ ਆਪਾਂ ਇੱਕ ਸਿਲਾਈ ਲਾ ਲਈ। ਹੁਣ ਆਪਾਂ ਇਹਦੇ ਤੇ ਡਬਲ ਸਿਲਾਈ ਲਾਵਾਂਗੇ। ਇਹਨੂੰ ਡਬਲ ਫੋਲਡ ਕਰਕੇ ਆਹ ਆਪਣੀ ਜਿਹੜੀ ਪਾਈਪਿੰਗ ਉਹਦੇ ਉੱਪਰ ਰੱਖਣਾ, ਪਾਈਪਿੰਗ ਦੇ ਬਿਲਕੁਲ ਨਾਲ ਕਰਕੇ। ਹੁਣ ਆਪਾਂ ਇੱਥੇ ਲਾਵਾਂਗੇ ਇਹਦੀ ਸਿਲਾਈ। ਠੀਕ ਹੈ, ਆ ਦੇਖੋ ਧਿਆਨ ਨਾਲ ਆਪਾਂ ਕਿਸ ਤਰ੍ਹਾਂ ਰੱਖੀ ਹੈ। ਇਸ ਤਰ੍ਹਾਂ ਪਾਈਪਿੰਗ ਦੀ ਜਿਹੜੀ ਪਹਿਲੀ ਸਿਲਾਈ ਲਾਈ ਸੀ, ਇਹਨੂੰ ਕੱਪੜੇ ਨੂੰ ਡਬਲ ਫੋਲਡ ਕਰਕੇ ਇਹਦੇ ਉੱਪਰ ਰੱਖਣਾ ਹੈਗਾ, ਫਿਰ ਇਹਦੇ ਨਾਲ ਨਾਲ ਸਿਲਾਈ ਲਾਉਣੀ ਹੈ।
ਇਹਦੇ ਨਾਲ ਨਾਲ ਆਪਾਂ ਸਿਲਾਈ ਲਾਉਣੀ ਆ। ਇੱਥੋਂ ਆਪਣੀ ਜਿਹੜੀ ਲਾਈਨਿੰਗ ਸੀਗੀ ਵਿੱਚ ਦਿੱਤੀ ਹੋਈ ਆ, ਪਿਛਲੇ ਪਾਸੇ ਲੱਗੀ ਹੋਈ ਹੈ ਨਾ ਲਾਈਨਿੰਗ ਇਹਦੇ ਤੇ, ਉਹਦਾ ਵੀ ਧਿਆਨ ਰੱਖਣਾ ਵੀ ਉਹ ਵਿੱਚ ਆ ਜੇ ਸਮਾਰ ਕੇ ਚੰਗੀ ਤਰ੍ਹਾਂ ਤੇ ਆਪਣੀ ਕਮੀਜ਼ ਦੇ ਵਿੱਚ ਕੋਈ ਵਲ ਨਾ ਪਵੇ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਐਂਡ ਚੈਨਲ ਨੂੰ ਸ਼ੇਅਰ ਕਰ ਲਓ ਜੀ।
ਹੁਣ ਬਹਿ ਤਾਂ ਗਈ ਆ ਵੇਲੇ ਤੇ ਬਹਿ ਤਾਂ ਗਈ। ਉਹ ਹੋਰ ਵੀ ਮਸ਼ੀਨ। ਉਹ ਜਿਹੜੇ ਅੰਦਰ ਲਾਉਣ ਵਾਲੀ ਸੀ ਉਹ ਨਹੀਂ। ਨਹੀਂ ਨਹੀਂ, ਚੰਗਾ ਉਹ ਵਧੀਆ, ਹੋਰ ਤੇ ਹੋਰ ਨਹੀਂ। ਸ਼ੀਸ਼ੇ ਟੁੱਟੇ ਹੋਏ ਇਹ ਸੁਭਾਸ਼ ਕੋਲੇ ਨਹੀਂ। ਨਹੀਂ, ਸੁਭਾਸ਼ ਦੇ ਰੀਲਾਂ ਹੀ ਹੋਈ ਹੋਈ ਆ।
ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਕੰਨਿਆਂ ਤੇ, ਸਾਰੇ ਘੇਰੇ ਤੇ, ਚਾਕਾਂ ਤੇ ਲੈਸ ਲਾ ਲੈਣੀ ਆ। ਆਹ ਕੱਪੜੇ ਨੂੰ ਆਪਾਂ ਕੱਟ ਦੇਣਾ। ਦੇਖੋ ਜੀ, ਆਪਣੀ ਪਾਈਪਿੰਗ ਦੀ ਫਿਨਿਸ਼ਿੰਗ ਇਸ ਤਰੀਕੇ।
ਹਾਂਜੀ, ਆਹ ਵਾਲੀ ਆਪਣੀ ਲੱਗ ਗਈ ਆ ਪਾਈਪਿੰਗ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਲੱਗੀ ਆ। ਇਸ ਲਈ ਵੀਡੀਓ ਦੇਖ ਕੇ ਤੁਸੀਂ ਵੀ ਆਪਣੇ ਘਰ ਵਿੱਚ ਪਾਈਪਿੰਗ ਲਾ ਸਕਦੇ ਹੋ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।